ਹਾਂਜੀ, ਕੀ ਕਰਨਾ?
ਉਹ ਲਾ ਦੇ।
ਠੀਕ ਆ। ਆਹ ਇਹ ਕਿਹਨੇ ਬੰਨੇ ਇੱਥੇ? ਨਾ ਫੜ। ਕੀ ਕਰਨਾ ਹੁਣ? ਬਸ ਹੈ, ਬਸ।
ਤੈਂ ਬੰਨਣੇ ਆ ਕਈ।
ਇੱਕ ਮੇਰਾ, ਇੱਕ ਤੇਰਾ।
ਲੈ ਲਾ।
ਆਹ ਲੈ ਲਓ ਜੀ, ਇੱਕ ਮੇਰਾ ਇੱਕ ਤੇਰਾ। ਉਹ ਖੁੱਲ ਗਿਆ, ਉਹ ਖੁੱਲ ਗਿਆ।
ਮਾੜਾ ਬੰਦਾ ਆ।
ਨਾ ਚਲੋ ਪੀ ਚਲਾ ਲਾ ਫੇ ਹੁਣ। ਨਾ ਹੈ, ਚਲੋ ਚਲਾ ਲਾ ਪੀਂਚ, ਪੀਂਚ ਚਲਾ ਲਾ ਫੇ। ਹਾਂਜੀ ਦੱਸੋ ਕੀ ਕਰਨਾ? ਕਿੱਦਾਂ? ਇੱਦਾਂ ਕਿੱਦਾਂ? ਆਇਆ ਚਾਹ ਪੀ ਲਈਏ। ਚਾਹ ਪੀਣੀ?
ਉਹ ਵੀ ਪਾ ਲੈਣਾ ਅੱਧਾ ਦੇ ਦੇ।
ਚਾਹ ਪੀਣੀ ਹੈ?
ਜਵਾਰ ਦੀ
ਕੀ ਕੀ
ਅੱਗੇ
ਇਹ ਕੀ ਹੁੰਦਾ? ਕੀ ਹੁੰਦਾ? ਚੀਜ਼ੀ ਖਾਣੀ? ਚੀਜ਼ੀ ਕਿੱਥੇ ਆ?
ਕੋਈ ਤਾਂ ਹੋਊ।
ਜਾਂ ਮੰਮਾ ਨੂੰ ਕਹਿ।
ਚੰਗਾ ਹੀ ਆ ਤੇ ਮਾਂ ਦੇ
ਓਏ ਚੱਲ ਆ ਜਾ ਫਿਰ, ਚਾਹ ਪੀਏ ਆਪਾਂ। ਚੀਜੀ ਉਹ ਉੱਥੋਂ ਮੰਮਾ ਤੋਂ ਲੈ ਕੇ ਆਉਂਦੀ ਆ, ਜਾਂ ਲੈ ਆ। ਕੀ ਆ? ਕੀ ਆ? ਚਿੱਤਰ ਖਾਣੀ?
ਇੱਧਰ ਨੂੰ ਗਈ।
ਆ ਜਾ। ਚੀਜੀ ਖਾਣੀ ਤੂੰ? ਹੂੰ ਆ ਪਈ ਆ, ਇੱਕ ਤੇਰਾ ਇੱਕ ਮੇਰਾ। ਖਾਣਾ ਤੂੰ? ਤੇਰੀ ਚੱਕਣ ਲੱਗਾ, ਚੱਕ ਲਾ।
ਚੱਕ ਲਾ ਹੁਣ। ਕੀ ਹੋਇਆ? ਖਾ ਲਾ ਫੇਰ ਇਹਨੂੰ ਹੁਣ, ਖਾ ਲਾ। ਦੇਖਣ ਨੂੰ ਥੋੜੀ ਆ, ਖਾਣ ਨੂੰ ਆ। ਓਏ ਉਹ ਡੰਗਰਾ, ਖਾਣ ਨੂੰ ਆਏ, ਖਾ ਲਾ। ਆ ਤੇਰੀ। ਕੀ ਹੈ? ਕਿੱਥੋਂ ਲਿਆਉਣੇ ਆ? ਸ਼ਹਿਰ ਨੂੰ ਜਾਣਾ? ਪੱਠੇ ਸ਼ਹਿਰੋਂ ਲੈ ਕੇ ਆਉਣੇ? ਚੱਲੀਏ ਫਿਰ, ਚਲ ਆ ਜਾ। ਆ ਰੱਖ ਦੇ। ਹੈਂ? ਕੀ ਪੀ? ਚੱਲ ਦੇਖ ਕਿੱਥੋਂ ਚੜ੍ਹਦੀ, ਚੜ੍ਹ ਚੜ੍ਹ ਤਾਂ ਪੁੱਠੇ ਕੰਮ। ਚੱਲ।
ਮੈਂ ਜਾ
ਹੂੰ
ਚੱਲ।
ਚੱਲੀਏ,
ਹਾਂ, ਠੀਕ ਹੈ।
ਚੱਲ।
ਓਕੇ।
ਹੈਂ?
ਓਕੇ।
ਕੀ?
ਹਾਂ, ਓਕੇ।
ਉਂਗਲੀ ਉਂਗਲੀ ਕਹਿ ਨਾ, ਹੋਗੀ ਹੋਗੀ।
ਕਾਕਾ।
ਹੈਂ?
ਕਾਕਾ।
ਕੱਕਣਾ ਨਹੀਂ। ਚੱਲ ਤੋ ਏਦਾਂ ਫੜਦਾ ਮੈਂ ਤੈਨੂੰ,
ਨਹੀਂ।
ਏਦਾਂ ਫੜਦਾ। ਚੱਲ।
ਮਮਾ ਕਿੱਥੇ ਆਇਆ? ਮਮਾ ਮਮਾ।
ਹੈਂ? ਇੱਥੇ ਬਹਿ ਜਾ ਟਿਕ ਕੇ, ਇੱਥੇ ਬਹਿ ਜਾ। ਓਏ ਓਏ ਤੂੰ ਚੱਲ ਇੱਥੇ ਬੈਠ, ਬਹਿ ਜਾ ਇੱਥੇ। ਇੱਥੇ ਉੱਠਣਾ ਨਹੀਂ ਹੁਣ, ਓਕੇ? ਮੈਂ ਪੱਠੇ ਵੱਢ ਲਵਾਂ, ਫੇਰ ਤੂੰ ਉੱਠਣਾ ਬਾਅਦ ਚ, ਠੀਕ ਹੈ? ਸ਼ਾਫ ਲੈ ਮੈਨੂੰ ਫੜਾ ਦੇ ਇੱਧਰੋਂ।
ਹੋਰ।
ਹੈਂ?
ਹੋਰ।
ਖੋਲਦਾ ਮੈਂ, ਲੈ ਫੜ। ਚੱਲ ਇੱਥੇ ਵਿਛਾ ਲਾ।
ਨਾ।
ਇਹ ਨਹੀਂ ਫੜਨਾ, ਇਹ ਇੱਧਰ ਲਾਇਆ। ਉਹ ਫੜ ਉਧਰ, ਤੇਰੇ ਹੱਥ 'ਚ ਦੋਨੇ ਫੜੇ ਆ, ਉਹਨੂੰ ਸਿੱਧਾ ਕਰ। ਪੱਲੀ ਵਿਛਾਉਣੀ ਆ।
ਉਹ ਵੀ ਉੱਥੇ
ਲੈ। ਪੱਲੀ ਵਿਛਾਉਣੀ ਆ ਇਹ। ਕੀ ਕਰਦਾ ਆ? ਮੈਂ ਦੱਸ, ਮੈਂ ਪੱਲੀ ਵਿਛਾਉਣ ਨੂੰ ਕਹੀ ਜਾਂਦਾ, ਕਰਦੀ ਕੀ ਆ ਤੂੰ?
ਕਾਲੋ।
ਚੱਲ ਇੱਧਰ ਨੂੰ ਲਿਆ। ਚੱਲ ਪਾ ਪੱਠੇ ਵਿੱਚ, ਪੱਠੇ ਪਾ ਲਾ।
ਸੱਤ ਪਰ
ਪੈਰ ਪਰੇ ਹੀ ਆ ਮੇਰਾ, ਪੱਠੇ ਪਾ ਵਿੱਚ। ਮੈਂ ਹੋ- ਹੋਰ ਵੱਢ ਲਵਾਂ। ਖਲਾਰੀ ਨਾ ਹੁਣ, ਠੀਕ ਆ?
ਠੀਕ ਹੈ।
ਆਰਾਮ ਨਾਲ ਪਾ ਵਿੱਚ।
ਸੱਤ
ਚੱਜ ਨਾਲ ਪਾ ਲਾ, ਚੱਜ ਨਾਲ। ਓਏ ਚੱਲ ਪਾ ਮੇਰਾ ਪੁੱਤ, ਚੱਜ ਨਾਲ।
ਉਹ
ਉਹ ਪੱ- ਪ- ਪੱਠੇ ਪਾਉਣੇ, ਉਹ ਪਾ ਪਹਿਲਾਂ ਪੱਲੀ। ਸੀਤੂ ਨਹੀਂ, ਉਹ ਪ- ਉਹ ਪੱਠੇ ਪਾ, ਪੱਲੀ ਨਾ ਕਰਿਆ ਇਕੱਠੀ ਕਰੀ ਹੁਣ। ਮੇਰਾ ਪੁੱਤ ਨਹੀਂ ਫੇ, ਉਹ ਪੱਠੇ ਪਾ ਲੈ ਵਿੱਚ। ਮੇਰਾ ਸੀਤੂ ਨਹੀਂ, ਉਹ ਪਹਿਲਾਂ ਪਾ ਵਿੱਚ ਉਹਦੇ, ਬਾਅਦ ਚ ਸੱਟ ਕੇ ਆਉਂਦੇ ਆ। ਪਹਿਲਾਂ ਪਾ, ਪਹਿਲਾਂ ਪਾ ਤਾਂ ਲੈ ਵਿੱਚ, ਸਿੱਟੇ ਆਉਂਦੇ ਆ।
ਅੱਠ ਦੋ
ਉਹ ਮੈਂ ਪ- ਵੱਢ ਲਵਾਂ ਪੱਠੇ ਹੋਰ।
ਛੇ
ਤੂੰ ਉਹ ਪਾ, ਉਹ ਪਾ, ਉਹ ਪੱਠੇ ਪਾ ਪਹਿਲਾਂ। ਉਹ ਢੇਰੀ ਜਿਹੜੀ ਪਾਉਂਦੇ ਉਹ ਵਿੱਚ ਪਾ ਦੇ।
ਨਹੀਂ।
ਚੱਲ ਪਾ। ਪਾਉਣੇ ਨਹੀਂ?
ਤੋਪਾ।
ਉਹ ਤੋਤਾ ਬੈਠਾ, ਉਹ ਤੋਤਾ, ਉਹ ਦੇ।
ਹਾਂ। ਤੋਤਾ। ਹਲੋ ਤੋਤਾ।
ਹੈਲੋ ਤੋਤਾ, ਹੈਲੋ ਤੋਤਾ।
ਹਲੋ ਤੋਤਾ।
ਤੋਤਾ ਆ, ਟੋਟਾ ਨਹੀਂ। ਤੋਤਾ ਆ, ਤੋਤਾ ਨਹੀਂ।
ਤੋਤਾ।
ਆਹੋ, ਚਲੋ ਉਤਰੋ ਫੇ।
ਲੈ ਉੱਤੇ ਰੱਖ ਆ, ਰੱਖ ਆ ਉੱਥੇ ਅੰਦਰ ਨੂੰ ਚਲਾ ਕੇ ਉੱਥੇ ਰੱਖਿਆ ਉਹ ਉੱਥੇ।
ਸੀਤਾ, ਓ ਸੀਤਾ, ਤੂੰ ਤਾਂ ਸੱਟ ਲਵਾਉਣੀ ਆ।
ਹੈਂ?
ਇੱਥੇ ਚੜ, ਬੂਹੇ ਤੇ ਚੜਦੀ ਆ।
ਲੈ ਇਹ ਉੱਤੇ ਚੜ੍ਹਦੀ ਤੇ ਮੈਂ ਤੇ ਤੇਰੀ ਮਾਰ ਕੇ।
ਨਹੀਂ ਕੋਈ ਨਾ, ਇਹਨੂੰ ਕਹਿਣਾ ਮੈਂ ਕਿਹਾ ਤੂੰ ਉੱਪਰ ਚੜਦੀ ਆ। ਓ ਸੀਤੂ, ਬਾਹਰ ਚੀਜੀ ਵਾਲਾ ਆਇਆ, ਚੀਜੀ ਖਾਈਏ। ਚੱਲ ਦੌੜ ਕੇ ਦੌੜ ਕੇ ਹੋ ਜਾ, ਟੋਪੀ ਲੈ ਲਾ। ਆ ਜਾ ਭੱਜ ਕੇ, ਆ ਜਾ ਆ ਜਾ ਆ ਜਾ ਆ ਜਾ ਯਾਰ, ਆ ਜਾ ਇੱਧਰ। ਕਿੱਦਾਂ
ਮੈਸੇਜ ਨਹੀਂ ਕਹਿੰਦੇ ਆਇਆ, ਮੈਂ ਕਿਹਾ ਇਹਨਾਂ ਦਾ ਹੋ ਗਿਆ।
ਇਦਾਂ ਟੱਕ ਲਵਾ ਕੇ ਵਿੱਚ ਮਸਾਲਾ ਭਰਾ ਕੇ ਟਿੱਕੀਆਂ ਕਿਨੇ ਕਿਨੇ ਖਾਂਦੀਆਂ। ਬਹੁਤ ਚਿਰ ਬਾਅਦ ਖਾਣ ਲੱਗਾ ਮੈਂ। ਦੇਖਦੇ ਆ ਡੱਕੇ ਸਾਰੇ ਸਾਫ਼ ਕਰਕੇ ਵਿੱਚ ਪਾ ਲਾ। ਆਹ ਵਿੱਚ ਡਿੱਗ ਪਿਆ ਇੱਥੇ, ਜਾਂ ਸਿੱਟਿਆ ਬਾਹਰ। ਵੱਡੀ ਕਾਮੀ ਨਾ ਇੱਥੇ ਖਿਲਾਰ ਦੇ ਬਾਹਰ, ਉਹ ਗ- ਬਾਹਰ ਸੁੱਟ ਕੇ ਆਉਣਾ ਸੀ, ਬੂਹਿਆਂ 'ਚ ਖਿਲਾਰ ਦੇ। ਤੂੰ ਬੂਹਿਆਂ ਮੂਹਰੇ ਸੁੱਟ ਦਿੱਤੇ ਸਾਰੇ।
ਸਾਡਾ ਮੌਤ ਕੀ ਪਗਾੜੂ ਕੋਲੋਂ ਲੰਘ ਕੇ, ਅਸੀਂ ਤੁਰੇ ਆਂ ਸ਼ਹੀਦੀ ਮੂੰਹ ਮੰਗ ਕੇ। ਹੋ ਅਸੀਂ ਪੜ ਕੇ ਅਸੂਲ ਆਏ ਜੰਗ ਦੇ, ਮੈਂ ਮੁੜੂ ਵੈਰੀਆਂ ਨੂੰ ਨੇਜ਼ਿਆਂ ਤੇ ਟੰਗ ਕੇ। ਤਾਰੀ ਸਿੱਖੀ ਦੀ ਸਿਰਾਂ ਦੇ ਨਾਲ ਫੀਸ ਬੋਲਦਾ, ਤੇਥੋਂ ਜਿੱਤਿਆ ਨਹੀਂ ਜਾਣਾ ਮੈਂ ਅਜੀਤ ਬੋਲਦਾ। ਤੇਥੋਂ ਜਿੱਤਿਆ ਨਹੀਂ ਜਾਣਾ ਮੈਂ ਅਜੀਤ ਬੋਲਦਾ। ਤੇਥੋਂ ਜਿੱਤਿਆ ਨਹੀਂ ਜਾਣਾ ਮੈਂ ਅਜੀਤ ਬੋਲਦਾ। So don't take that lightly. ਹੋ ਨੇੜੇ ਨੇੜੇ ਲੱਗਣਾ ਰਹਿ ਮੈਥੋਂ ਗੈਪ ਤੇ, ਬਾਹਰ ਨਾ ਮੈਂ ਲੱਭਣਾ ਨੀ ਇੰਸਟਾ ਸਨਾਈਪ ਤੇ। ਕੱਲਾ ਇੱਕ ਮਾਰਨਾ ਅੱਜ ਤੇਰੇ ਸਾਹਮਣੇ, ਤੂੰ ਇੱਥੇ ਆਈਆਂ ਚੱਲ ਤੇ ਤੇ ਜੱਟ ਆ ਟਰੈਪ ਤੇ। ਗੱਲਾਂ ਮੇਰੀ ਲਾਈਫ ਤੇ ਤੇ ਛਾਤੀ ਦਾ ਕਲਿੱਪ ਆ, ਅੱਖ ਜਮਾ ਖੜੀ ਆ ਤੇ ਸ਼ੂਟਰ ਟ੍ਰਿਪ ਆ। ਭੰਨ ਕੇ ਮੈਂ ਟੱਪ ਜੂ, ਤੂੰ ਜਿਹੜਾ ਮੇਰਾ ਭੁੱਲ ਜੀ ਬਾਹਰ ਬਿਨਾ ਨੰਬਰ ਤੋਂ ਖੜੀ ਮੇਰੀ ਬੀਬੀ ਆ ਤੇ ਵੈਰੀ ਮੇਰਾ ਰਿਪਿਆ। R I P, motherfucker.